ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਆਂ ਮੈਚ ਖੇਡਣ ਕਬੱਡੀ 72 ਕਿਲੋ, ਪਿੰਡ ਭਲਾਈਆਣੇ। ਕਮਲਦੀਪ ਆਪਣੇ ਨਾਲ ਆ ਬਈ, ਆਪਣਾ ਉਸਤਾਦ। ਤੇ ਆ ਪਿੱਛੇ ਮੁੰਡਾ ਆਪਣਾ ਉਹ ਬੈਠਾ, ਨਾਲ ਹਰਮਨ ਹੈ।
ਤੇ ਹੁਣ ਗੋਪੀ ਪਥਰਾਲਾ ਚੜਾਉਣਾ
ਤੇ ਗੋਪੀ ਪਥਰਾਲੇ ਨੂੰ ਚੜਾਉਣਾ ਹੈ ਜੀ ਅਸੀਂ।
ਤੇ ਗੱਗੂ ਨੂੰ ਨਹਾਉਣਾ ਛੱਡ ਕੇ ਆਏ।
ਗੱਗੂ ਨੂੰ ਨਹਾਉਣ ਛੱਡ ਕੇ ਆਇਆ, ਉਹ ਥੋੜਾ ਲੇਟ ਤਿਆਰ ਹੁੰਦਾ ਹੈ।
ਕਿੱਥੇ ਖੜਾ ਹੋ?
ਪਤਾ ਨਹੀਂ, ਮਾੜਾ ਫੋਨ ਲਾਉਣਾ ਕਿੱਥੇ ਹੈ। ਤੇ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਬਈ, ਸਾਰਾ ਦਿਖਾਵਾਂਗੇ ਤੁਹਾਨੂੰ ਕਿਵੇਂ ਮੁੰਡੇ ਤਿਆਰ ਕਰਦੇ ਆ।
ਕੀ ਪਹਿਲਾ vlog ਆ ਸਾਡਾ ਨਾ ਅੱਜ।
ਸਾਡਾ ਖੇਡਣ ਵਾਲਾ ਪਹਿਲਾ ਬਲੌਗ ਹੈ, ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਬਈ।
ਆ ਗਿਆ ਗੋਪੀ ਵੀ।
ਆ ਬਈ ਗੋਪੀ ਵੀ ਆ ਗਿਆ, ਆ ਜਾ ਬਹਿ ਜਾ ਬਈ।
ਨਾ ਕਿੱਟ ਨਹੀਂ ਲਿਆਇਆ, ਝੋਲਾ ਜਿਹਾ ਕਿਉਂ ਰਿਸ਼ਤੇਦਾਰੀ ਜਾਣਾ।
ਆ ਸਾਡਾ ਪਲੇਅਰ ਆ ਬਈ ਗੋਪੀ ਪਥਰਾਲਾ, 2.5 ਲੱਖ ਦਾ ਜੇਤੂ। ਲੈ ਬਈ ਯਾਰ, ਦਿਖਾ ਤਾ ਝੋਲਾ ਬਾਈ ਦਾ।
ਝੋਲਾ ਤਾਂ ਦਿਖਾਉਣਾ ਸੀਗਾ।
ਝੋਲਾ ਦਿਖਾ ਦਾ ਇਹਦਾ।
ਹਾਂ,
ਓਏ ਹੱਥ ਆਇਆ, ਦੇਖਿਓ ਹਟਦਾ ਨਹੀਂ।
ਇਹ ਚਾ ਬਹਿ ਜਾ ਬਾਈ ਯਾਰ।
ਇਹ ਜਾਣ ਕੇ ਹੱਥ ਵੀ ਕਰਦੇ ਹਰਮਨ ਮੇਰੇ ਨਾਲ।
ਆ ਹੈਲੋ ਹਾਈ ਕਰਦੇ ਬਈ।
ਵਲੌਗ ਚੱਲੀ ਜਾਂਦਾ ਆਪਣਾ।
ਹਾਂ,
ਠੀਕ ਹੈ, ਥੋੜਾ ਇੱਧਰ ਹੋ। ਤੂੰ ਨਾ ਹੁਣ ਤੇ ਸੁੱਖ ਲੈ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ੀ ਬਾਬਾ।
ਸਾ ਟੀ-ਸ਼ਰਟ ਹੀ ਨਹੀਂ ਪੂਰੀ ਹੁੰਦੀ ਪਲੇਅਰਾਂ ਦੇ।
ਹੈਲੋ ਹਾਏ ਬਾਈ ਸਾਰਿਆਂ ਨੂੰ।
ਫੱਟੇ ਹੋ ਗਏ। ਚਲੋ ਠੀਕ ਹੈ ਬਈ, ਆਪਾਂ ਇੰਨਾ ਕੁ ਸਮਾਨ ਦਿੱਤਾ ਮੈਡੀਕਲ ਤੋਂ।
ਦੇਖਣਗੇ ਨਾ ਵੀ ਆ ਗਿਆ ਗੱਗੂ ਪਥਰਾਲੇ ਵਾਲਾ, ਆ ਗਿਆ ਦੀਪੂ ਪਥਰਾਲਾ, ਬੜਾ ਦੇਖਣਗੇ ਉਹ ਚੀਜ਼।
ਤੂੰ ਨਹੀਂ ਖੇਡਣਾ?
ਮੈਂ ਨਹੀਂ ਖੇਡਦਾ, ਮੈਂ ਤਾਂ ਨਾ ਮੈਂ
ਆ ਗਏ ਵੀਰੇ। ਆਪਾਂ ਜਾਂਦੇ ਆ ਹੁਣ ਗੱਗੂ ਨੂੰ ਚੜਾਉਣਾ।
ਕੌਣ ਮੈਂ ਤਾਂ ਸੋ ਤੁਸੀਂ ਤੁਹਾਡੇ ਨਾਲ ਜਾਣਾ,
ਵਲੌਗ ਬਣਾਉਣ
ਦੇਖੋ ਗੱਲਾਂ ਬਾਤਾਂ।
ਵਲੌਗ ਬਣਾਉਣ ਥੋੜੀ ਜਾਣਾ।
ਹੋਰ
ਓਏ ਤੇਰੇ ਬਿਨਾਂ ਕਿੱਥੇ ਉਹ ਸਰਦਾ ਯਾਰ।
ਇਹਦੇ ਮੋਰ ਨੇ ਮੋਰ ਮੂਰ ਮੋਰ ਮੂਰ ਲਵਾ ਦਾਂਗੇ ਨਾਲੇ ਤਾਂ ਨਾਲੇ ਕੋਈ। ਲੈ ਵੀ ਹੁਣ ਆਪਾਂ ਡਰਾਈਵਰ ਲਿਆ ਬਦਲ।
ਕੀ ਆ ਓਏ, ਇਹ ਨਾ ਕਰ।
ਹਾਂ, ਇਹ ਕਹਿੰਦਾ ਮੈਂ ਫੇਰ ਖੇਡਣ ਜਾਊ, ਇਹ ਕਹਿੰਦਾ ਮੈਨੂੰ ਗੱਡੀ ਫੜਾਓ ਕਹਿੰਦਾ।
ਉਹ ਪਿੱਛੇ ਬਹਿਣਾ ਨਹੀਂ ਦਾ। ਓਏ ਓਏ, ਮੈਨੂੰ ਬਚਾ ਲਈ ਜੇ ਬਾਹਰ ਓਏ, ਮੈਂ ਸੌਖਾ ਬਹਿ ਜੂ।
ਇੱਥੇ ਬਈ, ਇੱਥੇ ਬਈ, ਮੇਰੇ ਵਿਚਾਲੇ ਬੈ ਤੂੰ, ਇੱਧਰ ਨੂੰ ਹੋ ਜਾ, ਮੈਂ ਨਾਲ ਇੱਧਰ ਹੋ ਜਾ। ਬੋਲ ਚੱਲੇ
ਉਹ ਕਿਵੇਂ ਆ?
ਠੀਕ ਆ।
ਕਿੱਥੇ ਸੀ?
ਮੈਡੀਕਲ ਤੇ।
ਕੀ ਪੁੱਛਣਾ ਸੀ?
ਓਏ ਬਾਈ ਕੀ ਕਹਿੰਦਾ ਸੀ ਗੋਪੀ ਨੂੰ ਕੀ ਦੀ ਕਹਿੰਦਾ ਬਾਈ ਕਹਿੰਦਾ ਸੀ ਤੇਰੇ ਚੋਂ
ਜੀ 2.5 ਲੱਖ ਜਿੱਤਿਆ।
ਨਹੀਂ ਵੀ ਮੇਰੇ ਨਾਲ ਦਾ ਪਲੇਅਰ ਮੈਂ ਨਹੀਂ ਕਹਿ ਸਕਦਾ।
ਤੇ ਆਪਣੇ ਕਿਹੜਾ ਨਾਲ ਦਾ ਨਹੀਂਗਾ
ਭਾਈ ਗੁਰੂ ਜੀ ਖੇਡਣੇ ਨਾ ਅੱਜ ਓਏ।
ਹੈ ਓਏ।
ਉਹ ਚੰਦਾ ਐ ਚ ਕੀ ਕਹਿੰਦਾ ਪਾਲਾ ਦੀ ਨਾ ਜਲਾਬ ਰਲਾਏ ਕਿਹਾ ਸੀ ਨਾ ਇਹਨੂੰ ਓਏ।
ਜਿਹਨੂੰ ਗੁਰੂ ਜੀ ਜੋ ਪਾਲਾ ਸੀ ਨਾ।
ਉਹ ਦੱਸ ਦੇ ਓਏ, ਜਾਣ ਵਣ ਕੇ ਦੱਸ
ਉਹਦਾ
ਓਏ ਤੂੰ ਗੋਪੀ ਚ ਤਾਂ ਦੱਸ ਕੀ ਦੀਂਦਾ
ਦੇ ਕੀ ਕਹਿੰਦਾ ਸੀ।
ਓਏ ਮੇਰੇ ਤਾਂ ਸੰਦੀਪ ਔਰ ਰੁਪਿੰਦਰ ਦੋਦੇ ਵਾਲਾ ਕਹਿੰਦਾ ਸੀ।
ਸੀ?
ਰੁਪਿੰਦਰ ਦੋਦੇ ਵਾਲਾ।
ਠੀਕ ਆ।
ਬਾਈ ਤਾਂ ਸਹੀ ਸੀਗਾ, ਹੁਣ ਜਦੋਂ ਰੁਪਿੰਦਰ ਤੁਸੀਂ ਆਪ ਹੀ ਲੈਣ ਤੋਂ ਗਲਤ ਹੋ ਗਏ ਆ।
ਜਦੋਂ ਇਹਦੇ ਲੱਛਣ ਹੀ ਮਾੜੇ ਹੋ ਗਏ।
ਓਏ ਪਾਲਾ ਵੀ ਨਾ ਸੀ ਕਹਿੰਦਾ ਪਾਲਾ।
ਫਿਰ ਹੁਣ ਬਾਈ ਸਾਰੇ ਹੀ ਉਹ ਹੋ ਗਏ।
ਤੇ ਪਾਲੇ ਤੇ ਰੁਪਿੰਦਰ ਦੀ ਤਾਂ ਜੋੜੀ ਨਹੀਂ ਬਣਦੀ।
ਹਾਂ
ਕੱਟ ਗਏ, ਚੰਗਾ।
ਲੈ ਵੀ ਮਿੱਤਰੋ ਪਹੁੰਚ ਗਏ ਆਪਾਂ ਗਰਾਊਂਡ 'ਚ। ਇੱਧਰ ਆ ਮਿਲਾ ਟੂਰਨਾਮੈਂਟ ਸਕੂਲ 'ਚ ਹੋਊਗਾ,
ਆ ਫਿਰਦਾ ਮੈਂ ਇਹਦੀ ਗੱਲ ਕਰੀ, ਇਹ ਬਾਹਲੀ ਲੰਮੀ ਉਮਰ ਆ, ਇਹ ਨਹੀਂ ਮਰਦਾ ਭੈਣ ਦਾ ਓਏ।
ਕਿੱਥੇ ਗਏ ਯਾਰ ਮੈਚ?
ਕੀ ਨਾਂ ਸੀ ਇਹਦਾ ਕਮਲ?
ਪਤਾ ਨਹੀਂ।
ਤੁਹਾਡੇ ਨਾਲ ਮੈਚ ਲੱਗ।
ਇਹਦੀ ਰੋਟੀ ਛੜਾਈ ਵੀ ਸੀ, ਹੁਣ ਭੂਆ ਕੇ ਘਰੇ ਆਏ ਆ ਤੇ ਇਹ ਕਹਿੰਦਾ ਮੈਂ ਵੀ ਖਾਣੀ ਆ ਨਾਲ।
ਗਾਲ ਗੂਲ ਨਾ ਕੱਢੋ ਕਿਤੇ। ਲੈ ਵੀ ਆਪਣੀ ਹੁਣ ਟੀਮ ਹੋਈ ਜਾਂਦੀ ਆ ਤਿਆਰ। ਕਿਵੇਂ ਆ, ਗੋਡਾ ਸੈੱਟ ਆ ਹੁਣ? ਹੁਣ ਇਹ ਪੱਟੀ ਇਹ ਪਹਿਲਾਂ ਊਂ ਤਾਂ ਲਾਉਂਦਾ ਨਹੀਂ ਹੁੰਦਾ, ਇਹਦੇ ਨਾਲ ਥੋੜਾ ਜਿਹਾ ਗੋਡੇ ਤੇ ਜਰਕ ਪੈਂਦੀ ਆ, ਜਰਕ ਪੈਂਦੀ ਆ, ਤਾਂ ਕਰਕੇ ਲਾਉਂਦਾ। ਗੋਪੀ, ਤੇਰੇ ਮੋਢੇ ਤੇ ਪੈਂਦੀ ਆ?
ਆਪਾਂ ਬਾਈ ਅੱਜ ਭਲਾਈਆਣੇ ਮੈਚ ਖੇਡਣਾ ਹੈ। ਹਾਂ, ਥੋੜੀ ਮੋਢੇ ਕਰਕੇ ਥੋੜੀ ਨਾ ਸੱਟ ਹੀ ਹੋਈ ਸੀ। ਬਾਹਲੇ ਟਾਈਮ ਬਾਅਦ, ਕਹਿਣ ਬਾਅਦ 2-3 ਮਹੀਨਿਆਂ ਬਾਅਦ ਆਪਾਂ ਮੈਚ ਖੇਡਣਾ।
ਠੀਕ ਆ।
ਹੋਰ ਜੀ, ਸਤਿ ਸ੍ਰੀ ਅਕਾਲ।
ਆਪਣੀ ਟੀਮ ਦੇ ਨਾਲੇ ਸਾਰੇ ਪਲੇਅਰਾਂ ਦੇ ਕਰੇ, ਚੰਗੇ ਦਿਨ ਲਿਆ।
ਜੇ ਆ ਜਾਫੀ ਖੜਾਉਣਾ ਤੇ ਇੰਨੀਆਂ ਪੱਟੀਆਂ।
ਇਹ ਤਾਂ ਥੋੜੀ ਐ।
ਹੈਂ?
ਥੋੜੀ ਐ ਰਸ਼ੀ ਆ।
ਥੋੜੀਆਂ ਇਹ।
ਹੋਰ ਯਾਰ, ਪੱਟਾ ਹੀ ਪਹਿਲਾਂ ਲਾ ਕੇ ਯਾਰ।
ਬਾਕੀ ਹੁਣ ਤਿਆਰ ਹੋ ਕੇ ਦਿਖਾਵਾਂ ਵੀ ਕਿੱਥੇ ਕਿੱਥੇ ਲਾਉਂਦਾ। ਆ ਨਜ਼ਰ ਲੱਗ ਗਈ ਭੈਣ ਚੋ ਇਹਦੀ ਯਾਰ, ਇਹਦੀ ਬਹੁਤ ਨਜ਼ਰ ਮਾੜੀ ਆ ਬੰਦੇ ਦੀ। ਆ ਸਾਰੀ ਬੋਤਲ ਸੁੰਗੜ ਗਈ।
ਮੈਂ ਕਿਹਾ ਕਿੱਡੀ ਸੋਹਣੀ ਆ ਨਾ ਬੋਤਲ। ਆ ਬਈ ਸਾਡੇ ਰਿਸ਼ਤੇਦਾਰ ਵੀ ਦਿਖਾਓ, ਆ ਪਿੰਡ ਦਾ ਮੁੰਡਾ ਬਈ ਸਾਡੇ ਦਾ।
ਆ ਮੁੰਡਾ ਆਪਣਾ ਸਪੈਸ਼ਲ ਮੈਚ ਦੇਖਣ ਆਇਆ ਆਪਣੇ ਪਿੰਡ ਦਾ, ਤੇ ਹੈਪੀ। ਤੇ ਆ ਮੁੰਡਾ ਆਪਾਂ ਖੜਾਇਆ ਖਰਾਜੀ।
ਸੋਹਣਾ ਮੁੰਡਾ ਬਈ ਜੀਤੇ ਵਾਲਾ।
ਹਾਂ।
ਹੈਪੀ।
ਬਾਕੀ ਇਹ ਹਾਰਨ ਤੇ ਕਰ ਲਈ ਭਰਾ ਬਣ ਕੇ ਉਹਦੀ ਆਵਾਜ਼ ਜਿਹੜੀ ਪ੍ਰੋਪਰ ਸੈੱਟ ਕਰ ਲਈ। ਆਹ ਮੁੰਡਾ ਕਹਿੰਦੇ ਜੀਤੇ ਤੋਂ ਆਇਆ ਮੇਰੇ ਵੀਰੋ, ਇਸ ਵੇਲੇ ਕਹਿੰਦੇ ਖਰਾਜੀ ਹੈ, ਜੀਤੇ ਵਾਲਾ ਕਬੱਡੀ ਪਾ ਰਿਹਾ ਹੈ। ਟਹਿਣਾ ਸਾਹਿਬ, ਕਰੋ ਗੱਲ।
ਲਓ ਸਾਹਮਣੇ ਇਸ ਵੇਲੇ ਖਰਾਜੀ ਦੀ ਪਾਈ ਹੋਈ ਕਬੱਡੀ ਦੇ ਉੱਪਰ ਹੈ ਦੋਦੇ ਵਾਲੇ ਤਿੰਨ ਖਿਡਾਰੀ ਤੇ ਤਿੰਨਾਂ ਦੇ ਵਿੱਚੋਂ ਵੇਖਦਾ ਵੀ ਤਕੜੀ ਕੋਸ਼ਿਸ਼ ਇਸ ਸਮੇਂ ਨੌਜਵਾਨ ਦੋਦੇ ਵਾਲਾ ਕਰਦਾ ਹੋਇਆ ਹੈ, ਪਰ ਅੰਕ ਵੇਖਦੇ ਵੀ ਖਰਾਜੀ ਨੇ ਆਪਣੀ ਟੀਮ ਲਈ ਜੋੜਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਉਹ ਸਾਹਮਣੇ ਵੇਖਦਾ ਵੀ ਨੌਜਵਾਨ ਰੁਪਿੰਦਰ ਦੇ ਪਿੰਡਾਂ ਦਾ, ਆਹ ਨੌਜਵਾਨ ਸੰਦੀਪ ਦੇ ਪਿੰਡਾਂ ਦਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਪਾਈ ਹੋਈ ਕਬੱਡੀ ਦੇ ਉੱਪਰ ਸਾਹਮਣੇ ਵੇਖਦਾ ਵੀ ਨੌਜਵਾਨ ਇਸ ਵੇਲੇ ਦੀਪੂ ਆਖ ਰਿਹਾ ਹੈ, ਉਹ ਸਾਹਮਣੇ ਦੀਪੂ ਇਸ ਸਮੇਂ।
ਲਾਲ ਸੁੱਖਾ ਕਹਿੰਦੇ ਦੋਦੇ ਵਾਲਾ ਵਧਿਆ ਹੋਇਆ ਹੈ। ਮੈਂ ਇੱਕ ਬੇਨਤੀ ਕਰਦਾ ਪ੍ਰਬੰਧਕ ਵੀਰਾਂ ਨੂੰ, ਜੇ ਤੁਸੀਂ ਪਾਣੀ ਦਾ ਛਿੜਕਾਅ ਹੋ ਜਾਣਾ, ਗੱਲ ਹੀ ਬਣ ਜਾਣੀ ਹੈ, ਕਿਉਂਕਿ ਟੀਮਾਂ ਬਹੁਤ ਹੈ, ਰੇਤਾ ਵੀ ਉਹਨਾਂ ਆਸੇ ਪਾਸੇ
ਫੜ ਗਿਆ, ਫੜ ਗਿਆ।
ਤੇ ਦਰਸ਼ਕ ਆਪਣੇ ਰੱਬ ਰੂਪੀ ਹੈ। ਪਾਣੀ ਦਾ ਪ੍ਰਬੰਧ ਜ਼ਰੂਰ ਕਰੀਏ।
ਆਖਰੀ ਸੁੱਖਾ ਆ ਗਿਆ, ਦੋਦਾ ਚੰਗਾ, ਉਹ ਸੁੱਖੇ ਦੀ ਪਾਈ ਹੋਈ ਕਬੱਡੀ ਦੇ ਉੱਪਰ ਪਥਰਾਲੇ ਪਿੰਡ ਵਾਲੀ ਚਾਰ ਜਾਫੀ ਮਾਰਦੇ ਪੱਟਾਂ ਦੇ ਥਾਪੀਆਂ ਤੇ ਆ ਜਾ ਵੇਖ ਪਟਾਕੇ ਪੈਂਦੇ, ਚੁੱਭਰ ਵਿੱਚ ਗਾਉ ਦੇ ਖਹਿੰਦੇ, ਦਰਸ਼ਕ ਸ਼ਾਬਾਸ਼ ਸ਼ਾਬਾਸ਼ ਕਹਿੰਦੇ, ਹੋ ਗਿਆ ਇਕੱਠ ਬਥੇਰਾ ਏ, ਖੇਡਣ ਪੁੱਤ ਪੰਜਾਬੀ ਕਬੱਡੀ।
ਖਿਡਾਰੀ, ਇਹ ਗੋਪੀ ਭੈਣੀ ਬਾਹਲਾ ਪਿੰਡ ਹੈ ਮੁੰਡੇ ਦਾ, ਇਹ ਮੁੰਡੇ ਕਬੱਡੀ ਖੇਡਣ ਦੀ ਖੇਡਣ ਵਿੱਚ ਖਾੜਾ ਜਾ ਕੇ, ਸ਼ੇਰ ਤਕੜੇ ਸ਼ੇਰਾਂ ਦੇ
ਸ਼ਾਬਾਸ਼ ਓਏ।
ਆਹ ਦੁਨੀਆ ਪਹੁੰਚਦੀ ਜਾਂਦੀ ਆ। ਦੋ ਨੇ ਜਿਹੜੀਆਂ ਟੀਮਾਂ ਐਂਟਰ ਹੈ ਔਰ ਜਿਹੜੀਆਂ ਨਹੀਂ ਟੀਮਾਂ ਐਂਟਰ, ਐਂਟਰੀ ਕਰਾ ਲਓ ਮੇਰਾ ਵੀਰ। ਇਸ ਵੇਲੇ ਕਹਿੰਦੇ ਨਾਲ ਗੋਪੀ ਭੈਣੀ ਬਾਹਲੀ ਵਾਲਾ ਰੇਡ ਪਾ ਰਿਹਾ ਹੈ। ਚਾਰ ਜਾਫੀ ਨੇ ਜੀਤੇ ਦੀ ਧਰਤੀ ਦੇ ਪਥਰਾਲੇ ਵਾਲੇ ਗੱਭਰੂ। ਆਹ ਨੌਜਵਾਨ ਕਹਿੰਦੇ ਰਾਜੂ ਜੀਤੇ ਵਾਲਾ ਮੇਰੇ ਮਿੱਤਰੋ, ਉੱਡੀ ਹੋਈ ਮਾਂ ਮਿੱਟੀ ਦੀ ਧੂੜ ਹੈ। ਆਹ ਨੌਜਵਾਨ ਨੇ ਕਹਿੰਦੇ ਕੀਤਾ ਕੋਸ਼ਿਸ਼ ਡੱਕ ਲੈਣ ਦੀ ਖੇਡ ਮੈਦਾਨ ਵਿੱਚ। ਲੱਖਾ ਰਾਮੇਆਣਾ, ਚਮਕੌਰ ਟਹਿਲ, ਇਸ ਮੈਚ ਉੱਪਰ।
ਠੀਕ ਹੈ ਜੀ, ਟੀਮਾਂ ਸਕ੍ਰੈਚ ਹੋਣਗੀਆਂ। ਮਹਿਮਾ ਸਵਾਈ ਤੇ ਜਾਓ, ਫਿਰ ਕਹੋਗੇ ਸਾਨੂੰ ਆਵਾਜ਼ ਨਹੀਂ ਮਾਰੀ। ਲਓ ਕਬੱਡੀ ਪਾਉਣ ਦੇ ਲਈ ਜੋਨੀ ਖੇਡ ਮੈਦਾਨ 'ਚ ਵਾਧਾ ਹੋਇਆ। ਤਿੰਨ ਖਿਡਾਰੀ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ, ਲੱਗਿਆ ਜ਼ੋਰ। ਵਾਹ ਮੁੰਡਿਆ, ਕਮਾਲ ਕਰ ਦਿੱਤੀ ਹੈ। ਸਿਰੇ ਦਾ ਮੁਕਾਬਲਾ ਖੇਡ ਮੈਦਾਨ 'ਚ। ਸਮਾਂ ਰੁਕ ਜਾਂਦਾ, ਘੜੀ ਸਲੋ ਚੱਲੇ, ਯਾਰ ਆਉਣ ਦੀ ਜਦੋਂ ਉਡੀਕ ਹੋਵੇ, ਬੰਦਾ ਕੱਢ ਲੈਂਦਾ ਰੰਜਿਸ਼ਾਂ ਪੁਰਾਣੀਆਂ ਨੂੰ। ਦਾਅ ਥੱਲੇ ਆਇਆ ਜਦੋਂ ਸ਼ਰੀਕ ਹੋਵੇ, ਤਾਰ ਜੰਗੀ ਰਾਣਿਆਂ ਤੋਂ ਬੜਾ ਦੁੱਖ ਹੁੰਦਾ ਹੈ।
ਆਹ ਗੱਲ ਘਰ ਦੀ ਤੇ ਬਾਹਰ ਜਦੋਂ ਲੀਕ ਹੋਵੇ। ਆ ਨੌਜਵਾਨ ਕਹਿੰਦੇ ਦੀਪੂ ਆ ਪਥਰਾਲੇ ਵਾਲੇ, ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਦਿਓ ਮੇਰੇ ਵੀਰੋ। ਇੱਥੇ ਰੱਖ ਕਿ ਜਦੋਂ ਅੜ ਜੇ ਘਲਾੜੀ ਵਿੱਚ ਗੰਨਾ ਲੰਘਿਆਣੀਆਂ, ਫੇਰ ਨਹੀਂ ਆਉਂਦਾ ਕੰਮ ਜ਼ੋਰ ਅੰਨ੍ਹਾ ਲੱਗਦਾ। ਚੱਲਦੇ ਮੈਚ ਜੰਗੀ ਰਾਣਾ ਜਿੱਤ ਗਈ ਜੀ। ਪਹਿਲਾ ਮੈਚ ਕਬੱਡੀ ਓਪਨ ਦਾ ਤੇ ਜੰਗੀ।
ਲੈ ਭੂਆ ਨੇ ਤੁਹਾਡੇ ਵਾਸਤੇ ਭੇਜੀਆਂ ਸੇਵੀਆਂ ਮਿੱਤਰੋ, ਚੰਗੀ ਤਰ੍ਹਾਂ ਦੁੱਧ ਪਾ ਕੇ। ਭੂਆ ਕਹਿੰਦੀ ਵੀ ਪਿੰਡ ਆਪਣਾ ਹਾਰਨਾ ਨਹੀਂ ਚਾਹੀਦਾ, ਠੀਕ ਆ? ਕਹਿੰਦੀ ਭਤੀਜੇ ਮੇਰੇ ਕਹਿੰਦੀ ਹਾਰਨੇ ਨਹੀਂ ਚਾਹੀਦੇ, ਫਾਈਨਲ ਖੇਡਣੇ ਚਾਹੀਦੇ ਭਤੀਜੇ ਮੇਰੇ, ਭੂਆ ਨੇ ਆਖਿਆ। ਠੀਕ ਆ, ਜ਼ੋਰ ਮਾਰਨਾ ਫੁੱਲ।
ਓਏ ਖਾ ਲੋ ਖਾਣੀਆਂ ਤਾਂ ਬਾਹਰ ਆ ਜਾਓ, ਮੈਚ ਆਪਣਾ ਬਾਸੀਆਂ ਨਾ ਲਈ ਚੱਲ।
ਉਹਨੀਆਂ ਉਹ ਜੀ ਡਾਇਮੰਡ ਸਪਾਂਸਰ ਮਿਲੇ ਹੋਏ ਆ, ਕਿਤੇ ਕੁਛ ਆਉਂਦਾ ਖਾਣ ਨੂੰ, ਕਿਤੇ ਕੁਛ ਆਉਂਦਾ।
ਕੁੱਤੇ ਫਿਰ ਸੁੱਤੇ ਪਏ ਨੇ।
ਕੇਲੇ ਪਏ ਆ।
ਦਰਸ਼ਕ ਵੀ ਸਾਈਡਾਂ ਨੋਟ ਕਰ ਲੈਣਗੇ। ਜਿਹੜੀ ਪਥਰਾਲੇ ਦੀ ਟੀਮ ਆ ਗਈ ਮੇਰੇ ਵੀਰੋ, ਤੇ ਰੋਡ ਵਾਲੀ ਸਾਈਡ ਆ ਗਈ ਹੈ ਔਰ ਫੁੱਟਬਾਲ ਦੇ ਗਰਾਊਂਡ ਵਾਲੀ ਸਾਈਡ ਜਿਹੜੀ ਆ ਗਈ ਹੈ, ਘਾਂਗੇ ਦੀ ਟੀਮ ਆ ਗਈ ਹੈ। ਆਹ ਖਿਡਾਰੀ ਨੂੰ ਦੁੱਲਾ ਆਖਦੇ ਆ। ਉਹ ਸਾਹਮਣੇ ਦੁੱਲੇ ਦੀ ਪਾਈ ਹੋਈ ਕਬੱਡੀ ਦੇ ਉੱਪਰ ਆਹ ਮੁੰਡਾ ਪਥਰਾਲੇ ਵਾਲਾ ਐਨ ਕਹਿੰਦੇ ਕਮਾਲ।
ਹਾਂ ਚੱਲ।
ਠੀਕ ਆ, ਆ ਜਾ ਫਰਾਈ ਚੱਲ। ਹਾਂ।
ਵਧਾਈਆਂ, ਆਪਾਂ ਵੀ ਆਪਣੇ ਫਾਈਨਲ ਚ ਟੀਮ ਪਹੁੰਚ ਗਈ।
ਹਾਂ।
ਰਿਸ਼ਤੇਦਾਰੀਆਂ ਸੀਗੀਆਂ ਦੋ ਬਈ, ਕਮਲ ਬਾਈ ਦੀ ਭੂਆ ਸੀਗੀ ਇੱਥੇ, ਉਹਨੇ ਜਿੱਤਣਾ।
ਠੀਕ ਆ। ਹਾਂ ਹਾਂ ਬਈ ਗੱਗੂ, ਫਾਈਨਲ ਚ ਪਹੁੰਚ ਕੇ ਵਧਾਈਆਂ ਬਾਈ।
ਸਭ ਨੂੰ ਵਧਾਈ ਬਾਈ।
ਹਾਂ, ਬੋਲ।
ਤੈਨੂੰ ਵੀ ਵਧਾਈਆਂ ਬਾਈ।
ਤੈਨੂੰ ਵੀ ਵਧਾਈਆਂ, ਤੈਨੂੰ ਵੀ ਬਾਈ, ਸਾਰਿਆਂ ਨੂੰ ਵਧਾਈਆਂ। ਫਾਈਨਲ 'ਚ ਪਹੁੰਚ ਗਏ ਆਪਾਂ। 72 ਕਿਲੋ ਭਲਾਈਆਣੇ ਖੇਡਦੇ ਸੀਗੇ ਅੱਜ। ਤੇ ਉਹ ਸਾਡਾ ਇੱਕ ਕਮਲਾ ਜਾਫੀ ਆ, ਕਮਲੇ ਨੇ ਜਿਤਾਇਆ ਅੱਜ। ਇਹਨੇ ਕੱਢਿਆ ਕੰਮ ਪਹਿਲਾਂ ਤਾਂ ਭਜਾ ਦਿਆਂ ਸੀਗਾ, ਲਾਸਟ ਤੇ ਤਿੰਨ ਚਾਰ ਫੜ ਗਿਆ। ਵਧਾਈਆਂ ਬਾਈ, ਵਧਾਈਆਂ। ਓਏ ਵਧਾਈਆਂ ਬਾਈ ਤੁਹਾਨੂੰ।
ਬਾਈ ਵਧਾਈਆਂ, ਸਾਰਿਆਂ ਨੂੰ ਵਧਾਈਆਂ। ਕਮਲ ਦੀ ਬਾਈ ਰਿਸ਼ਤੇਦਾਰੀ ਸੀਗੀ।
ਬੌਲੀ ਨੌਜਵਾਨ ਖਿਡਾਰੀ ਗੱਗੂ ਪਥਰਾਲੇ ਵਾਲਾ, ਕਿ ਡੱਬ ਦੇ ਲਾਗੇ ਕਰਕੇ ਪਥਰਾਲਾ ਪਿੰਡ ਹੈ ਮੇਰੇ ਮਿੱਤਰੋ। ਚਾਰ ਜੱਫੀ ਤਿਆਰ ਬਰ ਤਿਆਰ ਨੇ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਚਰਚ।
ਓਪਨ ਚ ਫਾਈਨਲ ਚ ਪਹੁੰਚ ਗਏ।
ਵਧਾਈਆਂ ਬਾਈ ਤੁਹਾਨੂੰ, ਓਪਨ ਚ ਫਾਈਨਲ 'ਚ ਪਹੁੰਚ ਗਏ।
ਦੋਨੋਂ ਟੀਮਾਂ ਜਿਹੜੀਆਂ ਆ ਜਾਓ ਵੀਰੋ, ਹਰੀ।
ਜਾਣੀ ਜੰਟ ਉਹਦੇ ਲੈ ਨਾ ਖਿੱਚ ਕੇ।
ਅੱਜ ਆਪਣਾ ਰਿਹਾ ਬਾਈ ਦਿਨ ਸਾਰਾ ਸਕਸੈਸਫੁਲ। 72 ਕਿਲੋ ਵੀ ਜਿੱਤ ਗਏ ਤੇ ਓਪਨ 'ਚ ਖੇਡਦੇ ਸੀ ਗੱਗੂ ਤੇ ਓਪਨ ਜੰਗੀ ਰਾਣੇ 'ਚ ਖੇਡਦੇ ਦੀਪੂ ਤੇ ਗੱਗੂ, ਓਪਨ ਵੀ ਜਿੱਤ ਗਏ। ਧੰਨਵਾਦ ਬਾਈ।
ਵਧਾਈਆਂ ਹੋਣ ਬਈ ਤੁਹਾਨੂੰ ਸਾਰਿਆਂ ਨੂੰ।
ਵਧਾਈਆਂ ਸਾਰਿਆਂ ਨੂੰ।
ਪਿੰਡ ਤੋਂ ਦੇਖ ਕਿਹੜਾ।
ਸਹੀ ਗੱਲ ਆ। ਹੁਣ ਅਗਲਾ vlog ਦੇਖੋ ਕਿੱਦੇ ਬਣਾਉਣੇ ਆ।
ਚੇਤ ਸਿੰਘ ਤੋਂ ਜਾਣੇ ਨਹੀਂ ਆਪਾਂ।
ਅੱਜ ਦਾ vlog ਸਾਡਾ ਇੱਥੇ ਹੀ ਖਤਮ ਹੁੰਦਾ।
ਜੰਗੀ ਰਾਣਾ ਇੱਧਰ।